ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। gurbanimktv ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣਾ ਅੱਜ ਦਾ gurbani katha vichar ਦਾ ਵਿਸ਼ਾ ਹੈ ਕਿ ਸ਼ੁੱਕਰਵਾਰ ਦੇ ਦਿਨ ਜਿਹੜਾ ਵੀ ਮਨੁੱਖ ਇਹ ਦੋ ਪੁੰਨ ਦੇ ਕੰਮ ਕਰਦਾ ਹੈ, ਉਹਦੇ ਘਰ ਹਮੇਸ਼ਾ ਖੁਸ਼ੀਆਂ ਰਹਿੰਦੀਆਂ ਨੇ ਅਤੇ ਉਹਦਾ ਲੋਕ ਪਰਲੋਕ ਵੀ ਸੁਖਾਲਾ ਹੋ ਜਾਂਦਾ ਹੈ। ਪਰ ਉਸ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ ਜੀ। ਤਾਂ ਸੰਗਤ ਜੀ, ਆਓ ਫਿਰ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਿਸੇ ਨਗਰ ਦੇ ਵਿੱਚ ਇੱਕ ਸੰਤ ਜੀ ਰਿਹਾ ਕਰਦੇ ਸੀ। ਉਹ ਸੰਤ ਜੀ ਕਿਸੇ ਲੰਬੀ ਯਾਤਰਾ ਲਈ ਜਾਣ ਲੱਗੇ। ਜਿੱਥੇ ਜਾਣਾ ਸੀ, ਰਾਹ ਦੇ ਵਿੱਚ ਬੜਾ ਵੱਡਾ ਸਮੁੰਦਰ ਸੀ। ਇੱਕ ਬੇੜੀ ਦੇ ਵਿੱਚ ਬੜੇ ਸਾਰੇ ਹੋਰ ਵੀ ਲੋਕ ਜਾ ਰਹੇ ਸਨ। ਉਹਦੇ ਲਈ ਆਪਣੇ ਨਾਲ ਪਰਿਆਪਤ ਉਹਨਾਂ ਧਨ ਰਾਸ਼ੀ ਲਈ ਤੇ ਉਸ ਨਗਰ ਦੇ ਰਾਜੇ ਨੇ ਖੁਸ਼ ਹੋ ਕੇ ਇੱਕ ਬੇਸ਼ਕੀਮਤੀ ਰਤਨ ਉਹਨਾਂ ਨੂੰ ਦਿੱਤਾ ਸੀ। ਉਹਨਾਂ ਉਹ ਵੀ ਨਾਲ ਲੈ ਕੇ ਤੇ ਆਪਣੀ ਯਾਤਰਾ ਆਰੰਭ ਕਰ ਦਿੱਤੀ। ਜਦੋਂ ਉਸ ਜਹਾਜ਼ ਦੇ ਵਿੱਚ ਬੈਠੇ, ਸਾਰੀਆਂ ਸੰਗਤਾਂ ਨੇ ਉਹਨਾਂ ਨੂੰ ਨਮਸਕਾਰ ਕੀਤਾ। ਹੁਣ ਲੰਬਾ ਸਫ਼ਰ ਸੀ, ਸਵੇਰੇ ਸ਼ਾਮ ਉਹ katha ਸੁਣਾਇਆ ਕਰਦੇ, ਲੋਕ ਵੀ ਖੁਸ਼ ਹੋ ਕੇ katha ਸਰਵਣ ਕਰਿਆ ਕਰਦੇ। ਇਸ ਤਰ੍ਹਾਂ ਇੱਕ ਮਨੁੱਖ ਉਹਨਾਂ ਤੋਂ ਬੜਾ ਜ਼ਿਆਦਾ ਪ੍ਰਭਾਵਿਤ ਹੋ ਗਿਆ, ਪਰ ਕਿਤੇ ਨਾ ਕਿਤੇ ਉਹ ਸੰਤ ਜੀ ਨੂੰ ਨੀਚਾ ਵਿਖਾਉਣਾ ਚਾਹੁੰਦਾ ਸੀ। ਉਹ ਕੋਈ ਨਾ ਕੋਈ ਮੌਕਾ ਲੱਭਦਾ ਸੀ। ਹੌਲੀ-ਹੌਲੀ ਗੱਲਾਂ ਕਰਕੇ ਸੰਤ ਜੀ ਦੇ ਨੇੜੇ ਹੋ ਗਿਆ। ਸੰਤ ਜੀ ਨੇ ਗੱਲਾਂ-ਗੱਲਾਂ ਦੇ ਵਿੱਚ ਹੀ ਉਹਨੂੰ ਉਸ ਰਤਨ ਬਾਰੇ ਗੱਲ ਦੱਸ ਦਿੱਤੀ ਤੇ ਉਹਨਾਂ ਨੂੰ ਉਹ ਝੋਲੇ ਵਿੱਚੋਂ ਰਤਨ ਕੱਢ ਕੇ ਵਿਖਾ ਦਿੱਤਾ। ਹੁਣ ਰਤਨ ਦੇਖ ਕੇ ਉਹਦੀ ਨੀਅਤ ਵਿੱਚ ਹੇਰ-ਫੇਰ ਆ ਗਿਆ। ਉਹਨੇ ਕੀ ਕੀਤਾ, ਕਹਿੰਦਾ ਅੱਜ ਜਦੋਂ ਸੰਤ ਜੀ ਸੌਂ ਜਾਣਗੇ ਤੇ ਰਤਨ ਉਹਨਾਂ ਕੋਲੋਂ ਮੈਂ ਚੋਰੀ ਕਰ ਲਵਾਂਗਾ, ਇਹ ਰਤਨ ਮੇਰਾ ਹੋ ਜਾਏਗਾ। ਹੁਣ ਜਿਹੜਾ ਵੀ ਰਾਹ ਵਿੱਚ ਜੋ ਵੀ ਥਾਂ ਹੈ ਤੇ ਮੈਂ ਉੱਥੇ ਉਤਰ ਜਾਵਾਂਗਾ ਇਹ ਰਤਨ ਲੈ ਕੇ। ਸੰਤ ਜੀ ਉਹ ਰਤਨ ਕਿਸੇ ਦੂਰ ਦੁਰਾਡੇ ਦੇਸ਼ ਦੇ ਰਾਜੇ ਨੂੰ ਦੇਣ ਜਾ ਰਹੇ ਸਨ। ਹੁਣ ਕੀ ਹੋਇਆ ਵੀ ਜਦੋਂ ਰਾਤ ਨੂੰ ਸੰਤ ਜੀ ਸੁੱਤੇ ਤਾਂ ਉਹਨੇ ਕੀ ਕੀਤਾ, ਕੁਝ ਸਮੇਂ ਬਾਅਦ ਆ ਕੇ ਕਿਹਾ ਵੀ ਲੰਮੇ ਪੈਣ ਦਾ ਨਾਟਕ ਕੀਤਾ ਤੇ ਆ ਕੇ ਸੰਤ ਜੀ ਦਾ ਝੋਲਾ ਫਰੋਲਿਆ। ਉਹਨਾਂ ਨੇ ਕੱਪੜੇ ਫਰੋਲੇ, ਪਰ ਉਹ ਜਿਹੜਾ ਮਨੁੱਖ ਸੀ ਉਹਨੂੰ ਉਹ ਰਤਨ ਕਿਤੋਂ ਨਾ ਲੱਭਿਆ। ਸਵੇਰ ਹੋਈ ਤਾਂ ਕਹਿੰਦਾ, ਸੰਤ ਜੀ ਰਤਨ ਚੰਗੀ ਥਾਂ ਤੇ ਰੱਖਿਆ ਕਰੋ, ਅੱਜ ਇੰਨੇ ਲੋਕ ਨਹੀਂ, ਵੇਖਿਓ ਕੋਈ ਚੋਰੀ ਨਾ ਕਰ ਲਵੇ। ਸੰਤ ਜੀ ਨੇ ਉਸੇ ਝੋਲੇ ਦੇ ਵਿੱਚੋਂ ਉਹ ਰਤਨ ਕੱਢ ਕੇ ਵਿਖਾਇਆ ਤੇ ਉਹ ਬੜਾ ਜ਼ਿਆਦਾ ਹੈਰਾਨ ਹੋ ਗਿਆ ਵੀ ਸਾਰੀ ਰਾਤ ਮੈਂ ਇਹਨੂੰ ਲੱਭਦਾ ਰਿਹਾ, ਉਦੋਂ ਤਾਂ ਮੈਨੂੰ ਲੱਭਾ ਨਹੀਂ ਤੇ ਹੁਣ ਇਹ ਝੋਲੇ ਵਿੱਚ ਹੀ ਪਿਆ ਹੈ। ਉਹ ਕੁਝ ਨਾ ਬੋਲਿਆ। ਅਗਲੀ ਰਾਤ ਕਹਿੰਦਾ ਵੀ ਮੈਂ ਨਾ ਛੇਤੀ ਸੌਂ ਜਾਣਾ, ਜਦੋਂ ਤੱਕ ਇਹ ਸੌਣਗੇ ਸੰਤ ਜੀ ਉਦੋਂ ਤੱਕ ਮੈਂ ਇਹਦੇ ਵਿੱਚੋਂ ਕੱਢ ਕੇ ਤੇ ਰੱਖ ਲਵਾਂਗਾ। ਹੁਣ ਸੰਤ ਜੀ ਨੂੰ ਲੱਗਣਾ ਕਿ ਇਹ ਸੁੱਤਾ ਪਿਆ ਹੈ। ਹੁਣ ਰਾਤ ਹੋਈ। ਜਦੋਂ ਰਾਤ ਹੋਈ ਤੇ ਉਹਨੇ ਅੱਧੀ ਕੁ ਰਾਤ ਨੂੰ ਫਿਰ ਉਹ ਉੱਠ ਕੇ ਤੇ ਖੜਾ ਹੋ ਗਿਆ। ਸੰਤ ਜੀ ਦਾ ਸਾਰਾ ਝੋਲਾ, ਇੱਕ ਇੱਕ ਚੀਜ਼ ਫਰੋਲ ਮਾਰੀ। ਸੰਤ ਜੀ ਨੇ ਜਿਹੜੇ ਕੱਪੜੇ ਲਾਹ ਕੇ ਇੱਕ ਪਾਸੇ ਰੱਖੇ ਸਨ, ਉਹ ਵੀ ਦੇਖੇ। ਜਿੱਥੇ ਸੰਤ ਜੀ ਸੁੱਤੇ ਸਨ, ਉਹਦੇ ਆਸੇ-ਪਾਸੇ ਵੀ ਉਹਨੇ ਚੰਗੀ ਤਰ੍ਹਾਂ ਹਰ ਇੱਕ ਚੀਜ਼ ਫਰੋਲੀ, ਪਰ ਕਿਤੋਂ ਨਾ ਲੱਭਿਆ। ਹੁਣ ਸੋਚਦਾ ਵੀ ਐਵੇਂ ਲੱਗਦਾ ਜਿਹੜੇ ਕੱਪੜੇ ਪਾਏ ਨੇ ਉਹਨਾਂ ਦੇ ਵਿੱਚ ਇਹ ਪਾ ਕੇ ਸੌਂ ਜਾਂਦੇ ਹਨ। ਹੁਣ ਕੀ ਸੀ, ਉਹ ਸੋਚਦਾ ਵੀ ਅੱਜ ਕੁਝ ਵੀ ਹੋ ਜਾਵੇ, ਮੈਂ ਇਹਨਾਂ ਕੋਲੋਂ ਉਹ ਰਤਨ ਲੈ ਕੇ ਰਹਾਂਗਾ। ਸਵੇਰ ਹੋਈ ਤੇ ਫੇਰ ਕਹਿੰਦਾ, ਸੰਤ ਜੀ, ਜਿਹੜਾ ਰਤਨ ਹੈ ਨਾ ਉਹ ਚੰਗੀ ਥਾਂ ਤੇ ਰੱਖਿਆ ਕਰੋ, ਇੰਨੇ ਸਾਰੇ ਲੋਕ ਨੇ, ਜੇ ਕੋਈ ਲੈ ਗਿਆ ਤਾਂ ਫੇਰ ਕੀ ਕਰੋਗੇ? ਸੰਤ ਜੀ ਨੇ ਕੀ ਕੀਤਾ ਵੀ ਉਸੇ ਝੋਲੇ ਦੇ ਵਿੱਚੋਂ ਫੇਰ ਕੱਢ ਕੇ ਰਤਨ ਉਸ ਨੂੰ ਵਿਖਾ, ਤਲੀ ਦੇ ਉੱਤੇ ਰੱਖ ਕੇ ਵਿਖਾ ਦਿੱਤਾ। ਬੜਾ ਹੈਰਾਨ ਹੋਇਆ ਵੀ ਸਾਰੀ ਰਾਤ ਲਾ ਦਿੰਨਾ ਮੈਂ ਲੱਭਣ ਤੇ, ਝੋਲੇ ਦੀ ਇੱਕ ਇੱਕ ਚੀਜ਼ ਬਾਹਰ ਕੱਢ ਕੇ ਵੇਖਦਾ ਹਾਂ, ਉਦੋਂ ਤਾਂ ਇਹ ਹੁੰਦਾ ਨਹੀਂ ਤੇ ਹੁਣ ਕਿੱਥੋਂ ਨਿਕਲ ਆਇਆ। ਅਗਲੇ ਦਿਨ ਕੀ ਕਰਦਾ ਵੀ ਅਗਲੇ ਦਿਨ ਸੋਚਦਾ, ਸਾਰਾ ਦਿਨ ਵਿਉਂਤ ਬਣਾਉਂਦਾ ਰਹਿੰਦਾ। ਕਹਿੰਦਾ ਕਿ ਮੈਨੂੰ ਐਵੇਂ ਲੱਗਦਾ ਹੈ ਕਿ ਜਦੋਂ ਸੌਂਦੇ ਨੇ ਤਾਂ ਆਪਣੇ ਕਮੀਜ਼ ਦੇ ਵਿੱਚ ਪਾ ਲੈਂਦੇ ਨੇ ਤੇ ਬਸ ਫਿਰ ਮੈਂ ਉੱਥੋਂ ਹੀ ਕੱਢਾਂਗਾ। ਉਸ ਮਨੁੱਖ ਨੂੰ ਜੜੀ ਬੂਟੀਆਂ ਦਾ ਬੜਾ ਗਿਆਨ ਸੀ ਤੇ ਉਹ ਆਪਣੇ ਨਾਲ ਵੀ ਲੈ ਕੇ ਆਇਆ ਸੀ। ਹੁਣ ਜਦੋਂ ਰਾਤ ਨੂੰ ਸੰਤ ਜੀ ਸੁੱਤੇ ਤਾਂ ਉਹਨੇ ਇੱਕ ਜੜੀ ਬੂਟੀ ਉਹਨਾਂ ਦੇ ਨੱਕ ਤੇ ਲਾ ਦਿੱਤੀ, ਜਿਸ ਦੇ ਨਾਲ ਉਹਨਾਂ ਨੂੰ ਕੋਈ ਸੁੱਧ ਬੁੱਧ ਨਾ ਰਹੀ। ਹੁਣ ਉਹਨੇ ਸੰਤ ਜੀ ਦੇ ਆਸੇ-ਪਾਸੇ ਚੰਗੀ ਤਰ੍ਹਾਂ ਕੱਪੜੇ ਫਰੋਲੇ, ਉਹਨਾਂ ਨੂੰ ਉਠਾ ਕੇ ਪਰਲੇ ਬੈੱਡ ਤੇ ਪਾ ਕੇ ਸਾਰਾ ਕੁਝ ਫਰੋਲਿਆ, ਪਰ ਉਹਨੂੰ ਕੁਝ ਵੀ ਨਾ ਲੱਭਾ। ਫਿਰ ਸੰਤ ਜੀ ਨੂੰ ਉਵੇਂ ਹੀ ਲੰਮੇ ਪਾ ਦਿੱਤਾ। ਜਦੋਂ ਸਵੇਰੇ ਸੰਤ ਜੀ ਉੱਠੇ, ਫਿਰ ਪੁੱਛਦਾ ਹੈ ਕਿ ਹਾਂਜੀ ਸੰਤ ਜੀ, ਰਤਨ ਚੰਗੀ ਥਾਂ ਤੇ ਰੱਖਿਆ ਹੈ? ਬੜੇ ਚੋਰ ਨੇ ਇੱਥੇ, ਫਿਰ ਐਵੇਂ ਲੋਕਾਂ ਤੇ ਇਲਜ਼ਾਮ ਲਾਉਂਦੇ ਫਿਰੋਗੇ। ਸੰਤ ਜੀ ਨੇ ਫਿਰ ਉਵੇਂ ਕੀਤਾ, ਉਹ ਜਿਹੜਾ ਰਤਨ ਸੀ ਝੋਲੇ ਵਿੱਚੋਂ ਕੱਢ ਕੇ ਤੇ ਫਿਰ ਵਿਖਾ ਦਿੱਤਾ। ਉਹ ਤੰਗ ਆ ਕੇ ਕਹਿੰਦਾ, ਪਿਛਲੇ 3 ਦਿਨ ਹੋ ਗਏ ਮੈਂ ਅੱਧੀ ਰਾਤ ਨੂੰ ਤੁਹਾਡੇ ਕੱਪੜੇ, ਝੋਲੇ ਸਾਰਾ ਕੁਝ ਫਰੋਲ ਮਾਰਦਾ ਹਾਂ, ਉਦੋਂ ਤਾਂ ਮੈਨੂੰ ਲੱਭਦਾ ਨਹੀਂ ਤੇ ਹੁਣ ਕਿਵੇਂ ਤੁਹਾਡੇ ਕੋਲ ਤੁਹਾਡੇ ਝੋਲੇ ਦੇ ਵਿੱਚੋਂ ਤੁਸੀਂ ਝੱਟ ਹੀ ਕੱਢ ਲੈਂਦੇ ਹੋ। ਅੱਗੋਂ ਸੰਤ ਫਕੀਰ ਜੀ ਕਹਿੰਦੇ, ਉਹ ਮਨੁੱਖਾ, ਉਹ ਭਲੇ ਪੁਰਖਾ, ਮੈਨੂੰ ਤੇਰੀ ਨੀਅਤ ਤੇ ਉਦੋਂ ਹੀ ਸ਼ੱਕ ਹੋ ਗਿਆ ਸੀ, ਇਸ ਕਰਕੇ ਇਹਨੂੰ ਮੈਂ ਸੁਰੱਖਿਅਤ ਰੱਖਣ ਲਈ ਤੇਰੇ ਤੋਂ ਪਾਸੇ ਰੱਖਿਆ ਸੀ। ਕਹਿੰਦੇ ਵੀ ਰੱਖਿਆ ਕਿੱਥੇ ਸੀ? ਉਹ ਕਹਿੰਦੇ ਤੇਰੇ ਕੱਪੜਿਆਂ ਦੇ ਵਿੱਚ ਹੀ ਰੱਖਿਆ ਸੀ। ਰਾਤ ਨੂੰ ਮੈਂ ਤੇਰੇ ਕੱਪੜਿਆਂ ਵਿੱਚ ਰੱਖ ਦਿੰਦਾ ਸੀ, ਸਵੇਰੇ ਤੇਰੇ ਉੱਠਣ ਤੋਂ ਪਹਿਲਾਂ ਉੱਥੋਂ ਚੁੱਕ ਲੈਂਦਾ ਸੀ। ਕਹਿੰਦੇ ਮੈਨੂੰ ਪਤਾ ਸੀ ਤੂੰ ਹੋਰ ਸਾਰੀਆਂ ਥਾਵਾਂ ਫਰੋਲੇਂਗਾ, ਪਰ ਤੂੰ ਆਪਣਾ ਜਿਹੜਾ ਝੋਲਾ ਹੈ ਉਹ ਨਹੀਂ ਫਰੋਲੇਗਾ। ਮਨੁੱਖ ਐਵੇਂ ਹੀ ਆਪਣੇ ਅੰਦਰ ਨਹੀਂ ਦੇਖਦਾ, ਸਿਰਫ ਦੂਜਿਆਂ ਵਿੱਚ ਹੀ ਸਾਰੇ ਔਗਣ ਤੇ ਦੋਸ਼ ਦੇਖਦੇ ਨੇ, ਜਿਵੇਂ ਤੂੰ ਆਪਣੇ ਅੰਦਰ ਤੱਕ ਨਹੀਂ ਸੀ ਵੇਖਦਾ।
ਜਿਵੇਂ ਤੂੰ ਆਪਣੇ ਝੋਲੇ ਤੱਕ ਨਹੀਂ ਸੀ ਵੇਖਦਾ, ਜਿਵੇਂ ਤੂੰ ਆਪਣੇ ਤੱਕ ਨਹੀਂ ਸੀ ਵੇਖਦਾ। ਇਹ ਸੁਣ ਉਸ ਨੂੰ ਹੋਰ ਜ਼ਿਆਦਾ ਗੁੱਸਾ ਆ ਗਿਆ। ਉਸ ਦੇ ਮਨ ਵਿੱਚ ਇੰਨੀ ਈਰਖਾ ਤੇ ਵੈਰ ਵੱਧ ਗਿਆ ਕਿ ਉਹ ਹਰ ਹਾਲ ਵਿੱਚ ਉਸ ਤੋਂ ਬਦਲਾ ਲੈਣ ਬਾਰੇ ਸੋਚਣ ਲੱਗਾ ਵੀ ਸੰਤ ਨੂੰ ਕਿਸੇ ਨਾ ਕਿਸੇ ਤਰੀਕੇ ਮੈਂ ਨੀਚਾ ਜ਼ਰੂਰ ਵਿਖਾਉਣਾ ਹੈ। ਉਹ ਹੁਣ ਚੁੱਪ ਕਰਕੇ ਚਲਾ ਗਿਆ। ਸਾਰਾ ਦਿਨ ਇੱਕੋ ਆਸਤ ਬੈਠ ਕੇ ਸੋਚਦਾ ਰਹਿੰਦਾ ਵੀ ਮੈਂ ਇਸ ਤੋਂ ਬਦਲਾ ਲਵਾਂ ਤੇ ਲਵਾਂ ਕਿਵੇਂ। ਅਗਲੀ ਸਵੇਰ ਜਦੋਂ ਹੁੰਦੀ ਹੈ ਨਾ, ਉੱਚੀ ਉੱਚੀ ਵਿੱਚ ਬਹਿ ਕੇ ਨਾ ਜਹਾਜ਼ ਦੇ ਰੋਣ ਲੱਗ ਜਾਂਦਾ ਹੈ। ਸਾਰੇ ਪੁੱਛਦੇ ਆ ਵੀ ਕੀ ਹੋਇਆ, ਕੀ ਕਾਰਨ ਹੈ, ਤੂੰ ਕਿਉਂ ਰੋ ਰਿਹਾ ਹੈ? ਕਹਿੰਦਾ ਜੀ ਮੇਰਾ ਨਾ ਇੱਕ ਬੇਸ਼ਕੀਮਤੀ ਲਾਲ ਰੰਗ ਦਾ ਇੰਨਾ ਮੋਟਾ ਰਤਨ ਸੀ, ਐਵੇਂ ਦਾ ਸਾਰਾ ਕੁਝ ਦੱਸ ਦਿੱਤਾ, ਪਰ ਉਹ ਪਤਾ ਨਹੀਂ ਮੇਰੇ ਤੋਂ ਕੌਣ ਲੈ ਗਿਆ। ਮੈਂ ਰਾਤ ਸੁੱਤਾ ਸੀ, ਕਿਸੇ ਨੇ ਚੋਰੀ ਕਰ ਲਿਆ ਤੇ ਮੇਰਾ ਰਤਨ ਵਾਪਸ ਲੈ ਕੇ ਦਵੋ, ਉਹ ਤਾਂ ਮੇਰੀ ਸਾਰੀ ਉਮਰ ਦੀ ਪੂੰਜੀ ਹੈ। ਹੁਣ ਸਾਰੇ ਜਾਣੇ ਕਹਿੰਦੇ ਵੀ ਕੋਈ ਨਾ, ਉਸ ਜਹਾਜ਼ ਦੇ ਜੋ ਮਾਲਕ ਸੀ ਉਹ ਕਹਿੰਦਾ ਕੋਈ ਨਾ, ਜਿੰਨੇ ਜਾਣੇ ਨੇ ਨਾ ਸਾਰਿਆਂ ਦੇ ਸਮਾਨ ਦੀ ਤਲਾਸ਼ੀ ਕਰਾਂਗੇ, ਜਿਹਦੇ ਕੋਲ ਹੋਏਗਾ ਤੈਨੂੰ ਮਿਲ ਜਾਵੇਗਾ ਤੇ ਜਾ ਕੇ ਇਹਨੂੰ ਰਾਜੇ ਦੇ ਫਿਰ ਆਪਾਂ ਫੜਾ ਵੀ ਦਵਾਂਗੇ। ਕਹਿੰਦਾ ਠੀਕ ਹੈ। ਹੁਣ ਵਾਰੀ-ਵਾਰੀ ਸਾਰੇ ਜਾਣਿਆਂ ਦੀ ਤਲਾਸ਼ੀ ਹੋਈ, ਪਰ ਜਿਹੜਾ ਹੀਰਾ ਸੀ ਨਾ ਉਹ ਕਿਸੇ ਕੋਲੋਂ ਨਹੀਂ ਲੱਭਿਆ। ਅੰਤ ਨੂੰ ਉਹ ਸੰਤ ਜੀ ਦੇ ਕੋਲ ਆਉਂਦੇ ਨੇ। ਸੰਤ ਜੀ ਨੂੰ ਕਹਿੰਦੇ ਕਿ ਆਪਣੀਆਂ ਬਾਹਾਂ ਨੂੰ ਉੱਪਰ ਨੂੰ ਕਰਕੇ ਤੇ ਖੜੇ ਹੋ ਜਾਓ, ਤੁਹਾਡੀ ਤਲਾਸ਼ੀ ਲੈਣ ਆਏ ਹਾਂ। ਤੇ ਫਿਰ ਉਹ ਕਹਿੰਦੇ ਸੰਤ ਜੀ ਮਾਫ ਕਰਨਾ, ਅਸੀਂ ਤੁਹਾਡੀ ਤਲਾਸ਼ੀ ਲੈ ਰਹੇ ਹਾਂ। ਤੁਹਾਡੀ ਤਲਾਸ਼ੀ ਲੈਣਾ ਤਾਂ ਅਸੀਂ ਕੁਦਰਤ ਦੇ ਨਾਲ ਜੋ ਖਿਲਵਾੜ ਕਰਦੇ ਪਏ ਹਾਂ, ਤੁਹਾਡੇ ਤੇ ਜਿਹੜਾ ਸਬੂਤ ਹੈ, ਗਵਾਹੀ ਹੈ, ਉਹ ਤੁਹਾਡਾ ਪਹਿਰਾਵਾ ਤੇ ਤੁਹਾਡੇ ਜਿਹੜੇ ਬਚਨ ਨੇ ਉਹੀ ਦੇ ਦਿੰਦੇ ਨੇ। ਸਾਨੂੰ ਤੁਸੀਂ ਐਵੇਂ ਨਾ ਕਹੋ, ਇਹ ਗੁਸਤਾਖੀ ਮਾਫ ਕਰੋ। ਸੰਤ ਜੀ ਨੇ ਕਿਹਾ ਨਹੀਂ, ਤੁਸੀਂ ਮੇਰੀ ਵੀ ਤਲਾਸ਼ੀ ਲਓ, ਨਹੀਂ ਤੇ ਉਹਦੇ ਮਨ ਵਿੱਚ ਹਮੇਸ਼ਾ ਹੀ ਇਹ ਸੰਸਾ ਰਹੇਗਾ ਵੀ ਕਾਸ਼ ਉਹ ਸੰਤ ਜਿਹੜੇ ਸਨ ਉਹਨਾਂ ਨੂੰ ਵੀ ਚੈੱਕ ਕਰ ਲੈਂਦੇ ਤੇ ਮੇਰਾ ਰਤਨ ਲੱਭ ਜਾਂਦਾ। ਹੁਣ ਇੰਨਾ ਕਹਿਣ ਦੀ ਦੇਰ ਸੀ ਤੇ ਉਹ ਜਿਹੜੇ ਤਲਾਸ਼ੀ ਕਰ ਰਹੇ ਸਨ ਉਹਨਾਂ ਸੰਤ ਜੀ ਦੀ ਵੀ ਤਲਾਸ਼ੀ ਕੀਤੀ, ਪਰ ਸੰਤ ਜੀ ਕੋਲੋਂ ਵੀ ਰਤਨ ਨਾ ਲੱਭਾ। ਉਹਦੀ ਹੈਰਾਨੀ ਦਾ ਕੋਈ ਟਿਕਾਣਾ ਨਾ ਰਿਹਾ ਵੀ ਚੱਪਾ ਚੱਪਾ ਛਾਣ ਮਾਰਿਆ, ਕੋਈ ਮਨੁੱਖ ਨਹੀਂ, ਕੋਈ ਕੱਪੜਾ ਨਹੀਂ ਛੱਡਿਆ, ਪਰ ਉਹ ਜਿਹੜਾ ਰਤਨ ਸੀ ਉਹ ਗਿਆ ਤੇ ਗਿਆ ਕਿੱਥੇ? ਹੁਣ ਕੁਝ ਸਮੇਂ ਬਾਅਦ ਉਹ ਸੰਤ ਜੀ ਦੇ ਕੋਲ ਆਉਂਦਾ, ਕਹਿੰਦਾ ਵੀ ਇੱਕ ਹੈਰਾਨੀ ਦੀ ਗੱਲ ਹੈ ਵੀ ਰਤਨ ਗਿਆ ਤੇ ਗਿਆ ਕਿੱਥੇ? ਉਹ ਸੰਤ ਜੀ ਕਹਿੰਦੇ ਉਹ ਰਤਨ ਤਾਂ ਮੈਂ ਪਾਣੀ ਵਿੱਚ ਸੁੱਟ ਦਿੱਤਾ ਸੀ। ਹੁਣ ਮਨੁੱਖ ਦੀ ਹੋਰ ਹੈਰਾਨੀ ਦੀ ਹੱਦ ਵੱਧ ਗਈ ਕਿ ਪਾਣੀ ਵਿੱਚ ਕਿਉਂ ਸੁੱਟ ਦਿੱਤਾ, ਇਸ ਤੋਂ ਕੀਮਤੀ ਸ਼ੈ ਤਾਂ ਕੋਈ ਹੋਰ ਹੈ ਹੀ ਨਹੀਂ। ਸੰਤ ਜੀ ਅੱਗੋਂ ਕਹਿੰਦੇ ਵੀ ਇੱਕ ਇਮਾਨਦਾਰੀ ਤੇ ਦੂਜਾ ਲੋਕਾਂ ਦਾ ਵਿਸ਼ਵਾਸ, ਇਹ ਦੋ ਪੁੰਨ ਮੈਂ ਆਪਣੀ ਝੋਲੀ ਪਾਏ ਸੀ। ਇਹ ਦੋ ਪੁੰਨ ਸਾਰੀ ਜ਼ਿੰਦਗੀ ਮੈਂ ਕਮਾਏ ਸਨ, ਇਹੀ ਸਾਰੀ ਉਮਰ ਦੀ ਮੇਰੀ ਖੱਟੀ ਸੀ। ਜੇਕਰ ਮੇਰੇ ਕੋਲੋਂ ਹੀਰਾ ਮਿਲਦਾ, ਰਤਨ ਮਿਲਦਾ ਤੇ ਲੋਕਾਂ ਨੂੰ ਇਹ ਦੱਸਦਾ ਵੀ ਇਹ ਰਤਨ ਮੇਰਾ, ਮੇਰੇ ਕੋਲ ਸੀ, ਮੇਰਾ ਇਹ ਬੇਸ਼ਕੀਮਤੀ ਜਿਹੜਾ ਰਤਨ ਹੈ, ਇਹ ਮੇਰਾ ਲਾਲ ਹੈ। ਲੋਕਾਂ ਨੇ ਇਸ ਗੱਲ ਤੇ ਵਿਸ਼ਵਾਸ ਨਹੀਂ ਸੀ ਕਰਨਾ। ਸੰਤ ਫਕੀਰ ਜੀ ਕੋਲੋਂ ਐਡੀ ਮਹਿੰਗੀ ਸ਼ੈ ਕਿੱਥੋਂ ਆਈ? ਜੇਕਰ ਮੇਰੇ ਪਿਛਲੇ ਕਰਮਾਂ ਕਰਕੇ ਮੰਨ ਵੀ ਲੈਂਦੇ ਵੀ ਇਹ ਰਤਨ ਮੇਰੇ ਕੋਲ ਹੈ, ਪਰ ਕੁਝ ਗੁਣੇ ਤਾਂ ਮੇਰੀ ਇਮਾਨਦਾਰੀ ਤੇ ਸ਼ੱਕ ਕਰਨਾ ਸੀ, ਜੋ ਮੈਨੂੰ ਰੱਤੀ ਭਰ ਵੀ ਗਵਾਰਾ ਨਹੀਂ। ਧਨ ਤੇ ਰਤਨ ਮੈਂ ਗਵਾ ਸਕਦਾ ਹਾਂ, ਇਮਾਨਦਾਰੀ ਤੇ ਸੱਚ ਨੂੰ ਕਦੇ ਨਹੀਂ। ਤੇ ਜਿਸ ਕੋਲੇ ਦੋ ਗੁਣ ਨੇ, ਉਹ ਜ਼ਿੰਦਗੀ ਵਿੱਚ ਹਮੇਸ਼ਾ ਸੁਖੀ ਰਹਿੰਦਾ ਹੈ। ਇਹ ਐਸੇ ਕਰਮ ਨੇ ਜੋ ਮਨੁੱਖ ਹਰ ਖੇਤਰ ਵਿੱਚ ਇੱਜ਼ਤ, ਮਾਣ ਤੇ ਸਨਮਾਨ ਪ੍ਰਾਪਤ ਕਰਵਾਉਂਦੇ ਨੇ। ਉਸ ਮਨੁੱਖ ਨੇ ਮਾਫੀ ਮੰਗੀ ਤੇ ਸੰਤ ਜੀ ਦੇ ਪੈਰ ਫੜ ਕੇ ਰੋਣ ਲੱਗ ਗਿਆ। ਕਹਿੰਦਾ, ਸੰਤ ਜੀ ਮਾਫ ਕਰ ਦਿਓ, ਅੱਜ ਤੋਂ ਮੈਂ ਵੀ ਇਹ ਦੋ ਗੁਣ ਧਾਰਾਂਗਾ, ਇਹ ਦੋ ਕਰਮ ਕਰਾਂਗਾ ਤੇ ਇਹਦੇ ਨਾਲ ਹੀ ਆਪਣੀ ਜ਼ਿੰਦਗੀ ਨੂੰ ਸਵਰਗ ਬਣਾਵਾਂਗਾ। ਤਾਂ ਸੰਗਤ ਜੀ, ਜੇਕਰ ਆਪਾਂ ਵੀ ਇਹ ਦੋ ਗੁਣ ਆਪਣੀ ਜ਼ਿੰਦਗੀ ਵਿੱਚ ਧਾਰ ਲਈਏ, ਹਰ ਕੋਈ ਫਿਰ ਤੁਹਾਡਾ ਮਾਣ ਸਨਮਾਨ ਇੱਜ਼ਤ ਕਰੇਗਾ, ਘਰ ਬਰਕਤ ਆਵੇਗੀ, ਕਿਉਂਕਿ ਜਿੱਥੇ ਇਮਾਨਦਾਰੀ ਹੈ ਉੱਥੇ ਪਰਮਾਤਮਾ ਦਾ ਨਾਮ ਹੈ, ਜਿੱਥੇ ਪਰਮਾਤਮਾ ਦਾ ਨਾਮ ਹੈ ਉੱਥੇ ਬਰਕਤ ਤੇ ਉੱਥੇ ਪਿਆਰ ਹੈ ਤੇ ਨਾਲ ਹੀ ਖੁਸ਼ੀ ਹੈ। ਫਿਰ ਲੋਕ ਵੀ ਤੁਹਾਡਾ ਮਾਣ ਸਨਮਾਨ ਤੇ ਇੱਜ਼ਤ ਕਰਨਗੇ। ਤਾਂ ਆਓ ਫਿਰ ਇਹ ਦੋ ਗੁਣ ਧਾਰੀਏ ਤੇ ਆਪਣੀ ਜ਼ਿੰਦਗੀ ਨੂੰ ਸਵਰਗ ਬਣਾਈਏ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।